Happy Diwali to all of you. ਕਹਿੰਦੇ ਆ ਕਿ ਜਿਹਨੇ ਧੋਖਾ ਕਰਨਾ, ਜਿਹਨੇ ਬੇਈਮਾਨੀ ਕਰਨੀ, ਜਿਹਨੇ ਚਲਾਕੀ ਕਰਨੀ, ਜਿਹਦੀ ਨੀਅਤ ਸਾਫ਼ ਨਹੀਂ, ਉਹ ਕੋਈ ਨਾ ਕੋਈ ਰਸਤਾ ਲੱਭ ਹੀ ਲੈਂਦਾ। ਦੇਖੋ, ਦੀਵਾਲੀ ਵਰਗੇ ਪਵਿੱਤਰ ਤਿਉਹਾਰ ਤੇ ਵੀ ਲੋਕ ਮਠਿਆਈ ਦੇ ਵਿੱਚ ਮਿਲਾਵਟ ਕਰਦੇ ਨੇ। ਇਹ ਨਹੀਂ ਸੋਚਦੇ ਕਿ ਖਾਣ ਵਾਲਾ ਬਿਮਾਰ ਹੋਏਗਾ, ਉਹਦੇ ਕੋਲ ਪਤਾ ਨਹੀਂ ਇਲਾਜ ਜੋਗੇ ਪੈਸੇ ਹੈਗੇ ਆ ਜਾਂ ਨਹੀਂ ਹੈਗੇ, ਉਹਦਾ ਕੀ ਬਣੇਗਾ। ਪਟਾਕੇ ਪੁਰਾਣੇ ਚਲਾ ਦੇ ਦਿੰਦੇ ਨੇ, ਪੈਸੇ ਲੈ ਲੈਂਦੇ ਨੇ। ਘਰ ਆ ਕੇ ਜਦੋਂ ਪਟਾਕੇ ਨਹੀਂ ਚੱਲਦੇ ਤੇ ਬੱਚੇ ਉਦਾਸ ਹੋ ਜਾਂਦੇ ਨੇ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਦੀਵਾਲੀ ਤੇ ਤੁਹਾਡੇ ਘਰ ਖੁਸ਼ੀ ਆਈ ਹੈ ਜਾਂ ਗਮੀ ਆਈ ਹੈ। ਉਹਨਾਂ ਨੂੰ ਸਿਰਫ ਇਹ ਪਤਾ ਹੈ ਕਿ ਅਸੀਂ ਚੀਜ਼ ਵੇਚ ਕੇ ਪੈਸੇ ਅੰਦਰ ਕਰ ਲਏ। ਇਸ ਤੋਂ ਵੀ ਵੱਡਾ ਇੱਕ ਸਕੈਮ ਹੋਰ ਸ਼ੁਰੂ ਹੋਇਆ ਕਿ ਲੋਕ ਜੇ ਕਿਸੇ ਦੇ ਥਰੂ ਦੀਵਾਲੀ ਭੇਜਦੇ ਆ ਤੇ ਉਹ ਚੰਗਾ ਗਿਫਟ ਆਪ ਰੱਖ ਲੈਂਦੇ ਨੇ, ਸਸਤਾ ਦੂਜੇ ਨੂੰ ਲੈ ਕੇ ਦੇ ਦਿੰਦੇ। ਇੱਕ ਆਦਮੀ ਦਾ ਸਵੇਰੇ ਹੀ ਫੋਨ ਆਇਆ ਕਿ ਦੇਖੋ ਮੈਮ, ਤੁਸੀਂ ਇੱਥੇ ਇੱਕ ਵੀਡੀਓ ਬਣਾਣਾ ਕਿ ਮੈਨੂੰ ਕਿਸੇ ਨੇ ਗਿਫਟ ਭੇਜਿਆ ਤੇ ਮੈਂ ਸਮਝਿਆ ਠੀਕ ਹੈ, ਜੋ ਉਹਨੇ ਭੇਜਿਆ ਓਕੇ। ਮੈਂ ਉੱਦਾਂ ਹੀ ਕੁਛ ਉਹਦੀ ਡਰਾਈ ਫਰੂਟ ਖਾ ਰਿਹਾ ਸੀ ਤੇ ਉਹਦਾ ਫੋਨ ਆ ਗਿਆ ਹੈਪੀ ਦੀਵਾਲੀ ਦਾ, ਤੇ ਮੈਂ ਹੱਸ ਪਿਆ ਕਿ ਤੁਹਾਡੀ ਲੰਮੀ ਬੜੀ ਉਮਰ ਹੈ, ਮੈਂ ਤੁਹਾਡਾ ਆਪਣਾ ਡਰਾਈ ਫਰੂਟ ਖਾ ਰਿਹਾ। ਉਹਨੇ ਕਿਹਾ, ਮੈਂ ਤਾਂ ਤੁਹਾਨੂੰ ਡਰਾਈ ਫਰੂਟ ਭੇਜਿਆ ਹੀ ਨਹੀਂ, ਮੈਂ ਤਾਂ ਤੁਹਾਨੂੰ ਇੰਪੋਰਟਡ ਡਿਨਰ ਸੈੱਟ ਭੇਜਿਆ। ਤੁਸੀਂ ਦੇਖੋ, ਤੁਹਾਨੂੰ ਗਲਤੀ ਲੱਗ ਰਹੀ। ਉਹ ਕਹਿੰਦਾ, ਤੁਹਾਡਾ ਉੱਤੇ ਨਾਂ ਲਿਖਿਆ ਹੋਇਆ ਸੀ, ਕਾਰਡ ਸੀ, ਤੁਹਾਡਾ ਸੀ। ਉਸਨੇ ਕਿਹਾ, ਅੱਛਾ, ਮੈਂ ਪਤਾ ਕਰਨਾ। ਜਿਸ ਨੂੰ ਭੇਜਿਆ ਸੀ, ਉਹਨੂੰ ਕੀਤਾ ਤੇ ਉਹਦਾ ਫੋਨ ਬੰਦ ਆ ਰਿਹਾ ਸੀ। ਉਹਨੇ ਕਿਹਾ, ਜੀ ਹੁਣ ਤੁਸੀਂ ਰੁਕੋ, ਮੈਂ ਤੁਹਾਨੂੰ ਦੂਜਾ ਗਿਫਟ ਭੇਜਦਾ। ਫਿਰ ਉਸਨੇ ਹੋਰ ਗਿਫਟ ਭੇਜਿਆ। ਇਸੇ ਤਰ੍ਹਾਂ ਤਿੰਨ ਚਾਰ ਸ਼ਿਕਾਇਤਾਂ ਹੋਰ ਆਈਆਂ ਤੇ ਮੈਨੂੰ ਇੱਕ ਆਈਡੀਆ, ਦੇਖੋ ਜੇ ਤੁਹਾਨੂੰ ਠੀਕ ਲੱਗੇ ਤੇ ਉਹ ਸੁਜੈਸਟ ਕਰੀਏ ਕਿ ਹੁਣ ਜਿਹੜਾ ਕਿਸੇ ਦੇ ਥਰੂ ਗਿਫਟ ਭੇਜਦਾ, ਉਹਦੀ ਫੋਟੋ ਖਿੱਚ ਕੇ ਭੇਜਣ ਵਾਲੇ ਨੂੰ ਜ਼ਰੂਰ ਭੇਜ ਦੇ, ਜਿਹਨੂੰ ਤੁਸੀਂ ਗਿਫਟ ਭੇਜ ਰਹੇ ਹੋ। ਹੋ ਸਕਦਾ ਹੈ ਕੁਛ ਇਹ ਸਕੈਮ ਇਸ ਤਰ੍ਹਾਂ ਰੋਕਿਆ ਜਾ ਸਕੇ। ਦੇਖੋ, ਬੜਾ ਦੁੱਖ ਲੱਗਦਾ ਹੈ ਕਿ ਦੀਪਾਵਲੀ ਵਰਗੇ ਪਵਿੱਤਰ ਤਿਉਹਾਰ ਦੇ ਵਿੱਚ ਵੀ ਅਸੀਂ ਬੇਈਮਾਨੀ ਕਰਨ ਤੋਂ ਬਾਜ਼ ਨਹੀਂ ਆਉਂਦੇ ਤੇ ਫਿਰ ਕਹਿੰਦੇ ਹਾਂ, ਸਾਡੇ ਨਾਲ ਮਾੜਾ ਕਿਉਂ ਹੁੰਦਾ ਹੈ? ਮਾੜਾ ਤਾਂ ਅਸੀਂ ਆਪ ਬੀਜਦੇ ਹਾਂ। ਜੇ ਮਾੜਾ ਬੀਜਦੇ ਹਾਂ, ਕੱਟਣਾ ਤਾਂ ਸਾਨੂੰ ਮਾੜਾ ਹੀ ਪੈਣਾ। ਇਸ ਦੇ ਬਾਰੇ ਜ਼ਰੂਰ ਧਿਆਨ ਰੱਖਿਆ ਕਰੋ ਕਿ ਇਹ ਬੇਈਮਾਨੀ ਦਾ ਫਲ ਵੱਡਾ ਬਹੁਤ ਛੇਤੀ ਹੁੰਦਾ ਹੈ, ਪਰ ਇਹਦਾ ਜਿਹੜਾ ਅਸਰ ਹੈ, ਉਹ ਸਾਡੇ ਸਾਰਿਆਂ ਤੇ ਬਹੁਤ ਮਾੜਾ ਹੁੰਦਾ ਹੈ। ਦੀਵਾਲੀ ਵਰਗੇ ਪਵਿੱਤਰ ਤਿਉਹਾਰ ਦੀ ਸ਼ੋਭਾ ਨੂੰ ਕਦੀ ਘੱਟ ਨਾ ਕਰਨਾ ਇਸ ਤਰ੍ਹਾਂ ਦੀ ਬੇਈਮਾਨੀ ਕਰਕੇ।